ਹਾਂਜੀ, ਕੀ ਸਵਾਗਤ ਹੈ ਜੀ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਅਸੀਂ ਤੁਹਾਨੂੰ ਕਰਾਵਾਂਗੇ ਸੈਰ ਨੌਰਵੇ ਤੋਂ ਜਰਮਨੀ। ਜਾ ਰਹੇ ਆ ਕਰੂਜ਼ ਦੇ ਵਿੱਚ ਤੇ ਆ ਸਾਰੀ ਸੰਗਤ ਸਾਰੀ ਜਾ ਰਹੀ ਆ।
ਇਧਰ ਨੂੰ ਉਦਾਂ ਘੁਮਾ ਲਓ।
ਸੰਗਤ ਪਹੁੰਚ ਗਈ ਆ ਟਾਈਮ ਨਾਲ ਸਾਰੀ, ਹੁਣ ਬਸ ਤਿਆਰੀ ਆ। ਕਿਉਂਕਿ ਹੈਲੋ ਕਰ ਓਏ। ਚਲੋ ਠੀਕ ਆ ਜੀ, ਫਿਰ ਆ ਜਾਓ, ਮਿਲਦੇ। ਲਓ ਜੀ, ਹੁਣ ਵੀਹ ਮਿੰਟ ਲੱਗਣੇ ਆ ਹੋਰ ਤੇ ਹੁਣ ਅਸੀਂ ਚੜ੍ਹ ਗਏ ਹਾਈਵੇ ਤੇ, ਮੋਟਰਵੇ ਜਿਹਨੂੰ ਕਹਿ ਦਿੰਦੇ ਆ, ਤੇ ਇੱਥੋਂ ਲੱਗਣੇ ਵੀਹ ਮਿੰਟ ਹੋਰ। ਇੱਕ ਛੋਟੀ ਜਿਹੀ ਬ੍ਰੇਕ ਲਈ ਸੀ ਰਾਹ 'ਚ, ਪੰਜ ਕੁ ਮਿੰਟ ਰੁਕੇ ਸੀ ਪੰਪ ਤੇ, ਤੇ ਹੁਣ ਤੁਰ ਪਏ ਉੱਥੋਂ। ਹੋਰ ਚਾਚਾ ਜੀ, ਕਿੱਦਾਂ ਫਿਰ?
ਠੀਕ ਹੈ ਜੀ, ਵਧੀਆ।
ਦਿਲ ਲੱਗਾ?
ਹੋਰ ਹੋਰ ਬਹੁਤ ਵਧੀਆ।
ਖੇਤਾਂ 'ਚ ਯਾਦ ਆਉਂਦੀ ਹੋਣੀ ਆ ਤੇ ਨਹੀਂ ਆਈ?
<laughs> ਨਾ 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 ਨਾ।
ਚਲੋ ਵਧੀਆ ਗੱਲ ਆ, ਵਧੀਆ। ਅੱਜ ਫੇਰ ਹੁਣ ਟੂਰ ਲੱਗ ਰਿਹਾ ਤੁਹਾਡਾ, ਹੁਣ ਜਰਮਨੀ ਜਾ ਰਹੇ ਆ।
ਹਾਂਜੀ।
ਹੈ ਕੋਈ ਦੋਸਤ ਦੋਸਤ ਉੱਥੇ?
ਨਾ ਨਾ।
ਨਹੀਂ ਤਾਂ ਮੈਂ ਕਿਹਾ ਮਿਲਾਈਏ ਉਹਨੂੰ ਫੋਨ ਕਰਕੇ ਸੱਦੀਏ। ਸਹੀ ਗੱਲ ਆ। ਜੇ ਤੁਹਾਡਾ ਬ੍ਰਦਰ ਉੱਥੇ ਗਿਆ ਹੁੰਦੇ ਫੇਰ ਹੋਣਾ ਸੀ ਉਹਨੂੰ, ਹਨਾ?
ਹਾਂ,
ਕਿਹੜੇ ਗਏ ਸੀਗੇ? ਜਾਣਾ ਸੀ ਸ਼ਾਇਦ ਨਾ।
ਜਾਣਾ ਸੀਗਾ ਉਹਨਾਂ ਨੇ।
ਹਾਂ, ਗਏ ਨਹੀਂ ਸੱਚ, ਮੈਂ ਤਾਂ ਚਲ ਗਏ ਸੀਗੇ। ਓਕੇ, ਚਲੋ ਕੋਈ ਨੀ। ਆਪਾਂ ਸਾਢੇ ਨੌ ਤੁਰੇ ਸੀ ਨਾ,
ਹਾਂਜੀ।
ਹੂੰ
ਦੋ ਘੰਟੇ ਲੱਗ ਹੀ ਗਏ, ਸਾਢੇ ਗਿਆਰਾਂ ਹੋ ਗਏ। ਟਾਈਮ ਨਾਲ ਵੀ ਦੇਖਿਆ ਜਾਏ ਨਾ, ਜੇ ਦਸ ਵਜੇ ਨੂੰ ਲੇਟ ਹੋ ਜਾਣਾ।
ਹੂੰ ਬੱਚਿਆਂ ਨਾਲ ਟਾਈਮ ਲੱਗ ਕੇ ਜਾਂਦਾ।
ਹੁਣ ਇੱਥੋਂ ਹੀ ਉੱਧਰ। ਲਓ ਜੀ, ਉਹ ਸਾਹਮਣੇ ਖੜਾ ਆ ਦੇਖੋ,
ਕਿਹੜੀ ਵਾਈਟ?
ਉਹ ਖੜੀ।
ਅੱਛਾ, ਓਕੇ। ਹਾਂ, ਹੈਗੀ ਆ।
ਆਹ ਸਾਡਾ ਜਹਾਜ਼ ਆ। ਕਲਰ ਲਾਈਨ
ਲਓ ਜੀ, ਹੁਣ ਅਸੀਂ ਲਿਆਣੀਆਂ ਜੀ ਗੱਡੀਆਂ ਸਿੱਧੀਆਂ ਅੰਦਰ। ਹੁਣ ਜਾ ਕੇ ਦੇਖਦੇ ਆ, ਪਹਿਲਾਂ ਪਹੁੰਚਦੇ ਆ ਉੱਥੇ ਤੇ ਹੁਣੇ ਸ਼ੁਰੂ ਹੋਣੀ ਬੋਰਡਿੰਗ, ਤੇ ਹਾਲੇ ਟਾਈਮ ਆ, ਉੱਦਾਂ ਬਾਰਾਂ ਵਜੇ ਤੋਂ ਬਾਅਦ ਹੀ ਹੁੰਦੀ ਆ, ਅੱਧਾ ਘੰਟਾ ਹਾਲੇ ਹੈਗਾ। ਦੇਖਦੇ ਆ, ਟਰਾਈ ਕਰਦੇ ਆ।
ਹੋ ਗਿਆ ਸ਼ੁਰੂ ਬੋਰਡਿੰਗ, ਉਹ ਦੇਖੋ
ਹਲੇ ਅੰਦਰ ਉੱਦਾਂ ਲਵਾਤੀਆਂ ਲਾਈਨਾਂ ਚ। ਚੱਲ ਅਸੀਂ ਵੀ ਖੜ ਜਾਣਾ ਉੱਥੇ। ਉਹ ਸਾਹਮਣੇ ਆ ਜੀ ਜਾਣਾ।
Colour line.
ਆਹ ਦੇਖ ਲਓ ਚਾਚਾ ਜੀ, ਖੜਾ ਆਪਣਾ ਪਿੰਡ ਦਾ ਪਿੰਡ ਹੈ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ। ਅੱਛਾ, ਕਿੰਨਾ ਨਾ ਵੱਡਾ ਹੈ।
ਹਾਂਜੀ, ਇਹ ਚ ਜਾਣਾ।
ਹਾਂ।
ਮੈਂ ਇਹਨਾਂ ਦਾ ਪਾਸਵਰਡ ਵੀ ਚੈੱਕ ਹੋਣਾ ਤੁਹਾਡਾ ਆਈਡੀ ਤੇਰੀ।
ਮੈਂ ਜਗ੍ਹਾ ਵਿੱਚ ਉਹ ਆਈਡੀ ਆਪਣੀ।
ਨਾ ਕੋਈ ਨਹੀਂ, ਮੈਂ ਕੱਢ ਲੈਣੀ ਆ। ਸੋ ਇਹ ਆ ਕਿ ਲਿਆ ਮੈਨੂੰ ਮਾੜਾ ਜਿਹਾ ਫੜਾਉਂਗੇ ਫੋਨ। ਆਹ ਖੰਮਣਾ ਖੜਾ ਜੀ ਸ਼ਿਪ, ਇਹ 'ਚ ਜਾਣਾ ਕਲਰ ਲਾਈਨ। ਲਾਈਨਾਂ ਲੱਗ ਗਈਆਂ ਗੱਡੀਆਂ ਦੀਆਂ। ਸਾਰੇ ਕਰਦੇ ਕਿੱਥੇ ਜਾਣਾ ਗੱਡੀ ਵਿੱਚ?
ਗੱਡੀ 'ਚ ਜਾਣਾ ਉਹਨੇ।
ਚੱਲ ਗੱਡੀ ਲੈ ਪਾਪਾ And two, three. And two, three. ਅੱਲਾ ਹੁਣ ਮਾਮਾ। ਚੱਲ ਵਿੱਚ ਬੈ।
ਲੋ ਜੀ,
ਚੱਲ ਪਈਆਂ ਗੱਡੀਆਂ, ਚੱਲੇ ਹੁਣ ਅੰਦਰ। ਗੱਡੀਆਂ ਕਰਦੇ ਪਾਰਕ ਅੰਦਰ ਜਾ ਕੇ ਤੇ ਫੇਰ ਨਿਕਲਦੇ ਬਾਹਰ। ਤੇ ਦਿਖਾਉਣੇ ਤੁਹਾਨੂੰ ਘੁੰਮ ਕੇ ਸਾਰਾ ਮੇਲਾ ਅੰਦਰਲਾ। ਬਾਹਰ ਹੀ ਨਾ ਲਵਾ ਦੇਣ।
ਨਹੀਂ ਨਹੀਂ, ਬਾਹਰ ਤਾਂ ਦੂਜੇ ਪਾਸੇ।
ਨਹੀਂ, ਘੁੰਮ ਕੇ ਜਾਂਦੇ ਅੰਦਰ, ਮੈਨੂੰ ਪਤਾ।
ਆਹੋ, ਬਾਹਰ ਤਾਂ ਪਿਛਲੀ ਵਾਰ ਲਵਾਈਆਂ ਸੀ।
ਲਓ ਜੀ, ਹੋ ਗਈ ਐਂਟਰੀ। ਦੇਖ ਲਓ ਚਾਚਾ ਜੀ ਕੀ ਵਾ ਅੰਦਰ ਹੈ। ਅੰਦਰ ਵੜ ਗਏ ਅਸੀਂ ਹੁਣ ਉਹਦੇ ਸ਼ਿਪ ਦੇ।
ਹੋਰ ਉਹਦੇ ਕੰਟੇਨਰ ਖੜੇ।
ਆ ਸਾਰੇ ਆਏ ਆ ਵਿੱਚ, ਨਾਲ ਜਾਣੇ ਸਾਡੇ। ਉੱਥੇ ਜੇ ਬਾਬੇ ਜਾਂਦੇ ਬੋਲੇ ਸੋ ਨਿਹਾਲ ਹਿੰਦੀ ਕਰਦੇ ਨਾ
ਸਤਿ ਸ੍ਰੀ ਅਕਾਲ।
ਚੜਾਈਆਂ ਤੇ।
ਇਹ ਏਦਾਂ ਜਿੱਦਾਂ ਸਾਡੇ ਡਰਾਈਵਿੰਗ ਟੈਸਟ ਨਹੀਂ ਹੁੰਦਾ।
ਉਹੀ ਆ। ਉਹਨਾਂ ਨੇ ਕੌਲਿਆਂ ਦੇ ਨਾ ਪਲਾਸਟਿਕ ਜਿਹੀ ਲਪੇਟੀ ਆ, ਉਹ ਦੂਆ ਜੇ ਬਾਈ ਜਾਂ ਕੇ ਗੱਡੀ ਵੱਜ ਵੀ ਜਾਵੇ ਨਾ, ਤੁਹਾਡੀ ਗੱਡੀ ਨੂੰ ਕੁਛ ਹੋਊਗਾ ਨਹੀਂ।
ਸਕ੍ਰੈਚ।
ਲਓ ਜੀ, ਹੁਣ ਅੰਦਰ ਆ ਗਏ ਆ। ਆ ਸਾਡਾ ਸ਼ਿਪ ਵਾ ਕਲਰ ਲਾਈਨ, ਤੇ ਇਹਨੇ ਜਾਣਾ ਕੀਲ, ਜਰਮਨੀ ਦਾ ਸ਼ਹਿਰ ਆ, ਉੱਥੇ ਜਾਣਾ ਇਹਨੇ। ਤੇ ਆ ਹੈਗਾ ਓਸਲੋ ਸ਼ਹਿਰ ਸਾਰਾ ਇੱਧਰ ਵਸਿਆ ਆ। ਇਹ ਨੌਰਵੇ ਰਾਜਧਾਨੀ ਆ। ਇੱਧਰ ਦੇਖੋ ਲੋਕਾਂ ਦੀਆਂ ਕਿਸ਼ਤੀਆਂ ਖੜੀਆਂ, ਬੋਟਾਂ। ਇੱਥੇ ਨੌਰਵੇ ਬਹੁਤ ਹੈਗੇ ਰਾਹ 'ਚ ਦੇਖੋ, ਜੋ ਜਾਵਾਂਗੇ ਟਾਪੂ ਬਣੇ ਆ ਥੋੜੀ ਥੋੜੀ ਜਗ੍ਹਾ ਤੇ ਦੇ- ਪਾਣੀ ਦੇ ਵਿੱਚ।
ਅਸੀਂ ਜੋਰੇ ਦਾ ਬਰਥਡੇ ਮਨਾਉਣ ਆਏ। Happy birthday to you.
ਅੱਛਾ, ਹੈਲੀਪੈਡ ਆ ਇਹ, ਜੇ ਕੋਈ ਐਮਰਜੈਂਸੀ ਹੋਵੇ ਤਾਂ ਇੱਥੇ ਲਾ ਦੇ ਆ। ਇੱਧਰ ਜਗ੍ਹਾ ਇੱਧਰ ਬਣਾ ਦੇ ਸਾਰੇ। ਚੋਰੇ ਬੂਟ ਕਿੱਥੇ ਆ
ਰੇੜੀ ਚ, ਰੇੜੀ ਚ ਉੱਪਰ ਬੂਟੇ ਦੇ।
ਹੈ? ਇੱਧਰ ਦੇਖ ਹੀਰੋ, ਬਗੈਰ ਬੂਟਾਂ ਤੋਂ। ਉਹ ਸਾਰੇ ਉਹ ਦੇਖ ਟਾਪੂ ਜੇ ਆ, ਦੇਖ ਇੱਧਰ।
ਹੂੰ ਹੂੰ ਕਿੱਧਰ?
ਉਹ ਇਹਨੂੰ ਸਾਰੇ ਪਾਣੀ
ਹਾਂਜੀ ਹਾਂਜੀ।
ਟਾਪੂ ਆ ਟਾਪੂ।
ਜੋਰਾ ਪਾਣੀ ਦੇ ਕੇ ਐਕਸਾਈਟਿਡ ਹੋਇਆ ਆ।
ਸੋਚਾਂ ਦਾ ਰੋਚਾ। ਇਹ ਲੋਕੀ ਇਹ ਦੇਖ ਕੇ ਗਰਮੀਆਂ ਨੂੰ ਤਾਂ ਨਾਲ ਨਾਲ ਭਜਾਉਂਦੇ ਆ, ਜੋ ਜਾਂਦਾ ਨਾ ਇਹ ਜਿਹੜੀਆਂ ਸਪੀਡ ਵਾਲੀਆਂ ਬੋਟਾਂ ਆ, ਉਹ ਨਾਲ ਨਾਲ ਭਜਾ ਕੇ ਲਿਆਉਂਦੇ ਆ।
ਹੂੰ
ਉਹ ਖੜੀਆਂ ਦੇਖੋ ਕਿੰਨੀਆਂ ਆ ਉੱਥੇ।
ਬਹੁਤ ਉੱਧਰ ਗਿਣਤੀ ਨਹੀਂ।
ਆਹ ਦੇਖੋ ਜੀ, ਬਾ ਹੁਣ ਪਾਰਕ ਕਰਤੀਆਂ ਆ ਕਿਉਂਕਿ ਗਰਮੀਆਂ ਨੂੰ ਹੁਣ ਦੁਬਾਰਾ ਕੱਢਣਗੇ, ਹੁਣ ਠੰਡ ਆ ਰਹੀ ਹੈ ਨਾ, ਨਾਲ ਉੱਦਾਂ ਵੀ ਛੁੱਟੀਆਂ ਛਾਟੀਆਂ ਮੁੱਕ ਗਈਆਂ ਆ।
ਏ ਨਾ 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 ਸਟਾਪ।
ਇੱਧਰ ਲਿਆ ਇਹਨੂੰ, ਇੱਧਰ ਲਿਆ, ਲਾ।
ਆ ਪਾਪਾ,
ਸਾਨਵੀ ਦੇ ਪਾਪਾ,
ਸਾਨਵੀ ਦੇ ਪਾਪਾ,
ਉਹਨੂੰ ਮੈਂ ਭੇਜਣਾ ਨਾ।
ਸਾਨਵੀ ਦੇ ਪਾਪਾ। ਨਾ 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 ਨਾ
ਤੁਹਾਡੇ ਲਈ ਧੁੱਪ ਨਿਕਲੀ ਆ ਇਹ। ਇਹ ਅੱਜ ਕੱਲ ਧੁੱਪ ਘੱਟ ਨਹੀਂ ਹੁੰਦੀ ਇੰਨੀ।
And stop.
And stop and stop stop. ਲਓ ਜੀ, ਹੁਣ ਤੁਰ ਪਿਆ ਸ਼ਿਪ। ਆਹ ਦੇਖੋ ਲੋਕਾਂ ਦੇ ਘਰ, ਇਹ ਸਾਰੇ ਇਹ ਦੇਖੋ ਟਾਪੂ ਆ ਵਿੱਚ ਪਾਣੀ ਦੇ ਵਿੱਚ। ਇਹ ਲੋਕਾਂ ਦੇ ਹੈਗੇ ਸਮਰ ਹਾਊਸ, ਗਰਮੀਆਂ ਨੂੰ ਇੱਥੇ ਆ ਜਾਂਦੇ ਆ। ਆਹ ਸਾਰਾ ਜਿੰਨਾ ਤੁਹਾਨੂੰ ਦਿਸ ਰਿਹਾ ਇਹ ਓਸਲੋ ਆ। ਆਹ ਦੇਖੋ ਓਸਲੋ ਸ਼ਹਿਰ, ਇਹ ਪਿੱਛੇ ਰਹਿ ਗਿਆ।
ਜੋਰ ਓਏ, ਜੋਰੇ ਓਏ ਹੀਰੋ, ਦੇਖਦਾ ਵੀ ਨਹੀਂ ਉਹ ਤਾਂ। ਕੱਲ ਸਵੇਰੇ ਦਸ ਵਜੇ ਪਹੁੰਚ ਜਾਣਾ ਜੀ ਇਹਨੇ ਜਰਮਨੀ, ਤੇ ਉੱਥੋਂ ਫੇਰ ਚੱਲਣਾ ਦੋ ਵਜੇ, ਤੇ ਸਵੇਰ ਦਸ ਵਜੇ ਸ਼ਨੀਵਾਰ ਨੂੰ ਇੱਥੇ ਪਹੁੰਚ ਜਾਣਾ ਇਹਨੇ ਓਸਲੋ। ਸੋ ਗਿਆ ਨੈਵਿਨ ਪੋਸਟਰ? ਨੈਵਿਨ ਪੋਸਟਰ ਇੱਧਰ ਆਇਆ ਵੀਰਾ। ਹਵਾ ਕਿੰਨੀ ਹੈ ਨਾ?
ਹਾਂ।
ਮੈਂ ਕਿਹਾ ਹਵਾ ਬਹੁਤ ਠੰਡੀ ਆ। ਸੱਜਣਾ ਵੇ ਨਹੀਂਓ ਕਦੇ ਝਗੜੇ ਕਰੀਦੇ ਹੋਏ। ਇੱਕ ਅੱਲਾ ਤਾਂ ਪੈਂਦੀ ਅੱਖਾਂ 'ਚ ਉਹਦੇ।
ਆਗਾ।
ਹਾਂ ਨਹੀਂ, ਆਰਾ ਮੈਂ ਜੋ ਪੜਾਈ ਚੱਲਾ ਤਾਂ ਅਗਲੇ ਨਾ। ਯੋਰੇ।
ਆ ਕਸੀਨੋ ਆ ਜੀ ਅੰਦਰ। ਇਹ ਹੁਣ ਦੇਖਦੇ ਆ ਰਾਤ ਨੂੰ ਜਾ ਕੇ ਅੰਦਰ ਆਵਾਂਗੇ। ਹੁਣ ਤੱਕ ਕੋਈ ਜੋਰਾਂ ਨਾਲ ਬੱਚਿਆਂ ਨੂੰ ਜਾਣ ਨਹੀਂ ਦਿੰਦੇ ਅੰਦਰ, ਤੇ ਰਾਤ ਨੂੰ ਗੇੜਾ ਮਾਰਾਂਗੇ ਅੰਦਰ। ਉੱਦਾਂ ਉੱਦਾਂ ਅਲਾਊਡ ਨਹੀਂ ਹੈਗਾ, ਕਹਿੰਦੇ ਵੀਡੀਓ ਨਹੀਂ ਬਣਾ ਸਕਦੇ ਅੰਦਰ। ਦੇਖੋ ਅੰਦਰਲਾ ਮਾਹੌਲ ਸ਼ਿਪ ਦਾ। ਆਹ ਸਾਰੀਆਂ ਲਿਫਟਾਂ ਲੱਗੀਆਂ, ਆਹ ਦੇਖੋ ਜਾਂਦੀ ਉੱਪਰ ਨੂੰ, ਆਹ ਇੱਕ ਜਾ ਰਹੀ ਇੱਧਰ। ਲੱਗਦਾ ਹੀ ਨਹੀਂ ਅੰਦਰ ਬੰਦੇ ਨੂੰ ਕਿ ਮੈਂ ਸ਼ਿਪ ਦੇ ਵਿੱਚ ਆ। ਜੋਰੇ ਕਰੂਜ਼ ਕਰੂਜ਼ ਜਾ ਰਿਹਾ। ਆਹ ਹੈਗਾ ਬਫੇ ਸਿਸਟਮ ਇੱਥੇ ਅੰਦਰ। ਬਫੇ ਯਾਨੀ ਕਿ ਜਿੰਨਾ ਮਰਜ਼ੀ ਖਾਓ, ਇੱਕ ਵਾਰੀ ਪੈਸੇ ਦੇਣੇ ਆ। ਦੇਖੋ ਅਡਲਟ ਚਾਰ ਸੌ ਉਣਾਸੀ ਤੇ ਚਿਲਡਰਨ ਦੋ ਸੌ ਚਾਲੀ। ਦੇ ਕੇ ਤਾਂ ਫਿਰ ਜਿੰਨਾ ਮਰਜ਼ੀ ਖਾ ਸਕਦੇ ਆ ਤੁਸੀਂ, ਪਾਈ ਜਾਓ ਤੇ ਖਾਈ ਜਾਓ। ਚਲੋ ਉੱਪਰ ਲੈ ਕੇ ਜਾਂਦਾ ਹੁਣ ਤੁਹਾਨੂੰ, ਆ ਜਾਓ। ਜੋਰਾਂ ਦਾ ਯਾਰ ਇਹ ਕਰੇ ਇੱਦਾਂ ਹੀ ਆ, ਤੁਹਾਨੂੰ ਪਤਾ ਹੀ ਆ ਕੁੜੀਆਂ ਦਾ। ਫੇਰ ਜੋਰਾ ਤਾਂ ਗੁੜੀਆਂ ਨੀਂਦਾ। ਖੇਤ ਚੰਗੇ ਆ ਚਾਚਾ ਹੀ ਬੜੇ ਭੈ ਰੰਗ ਰੂਪ ਤਗੜਾ ਖੇਤਾਂ ਦਾ।
ਨਹੀਂ ਹੈ ਵੀ ਮਾਹੌਲ ਸੋਹਣਾ ਵੇਖ, ਥੋੜੀ ਲੱਗ ਰਿਹਾ ਪਾਣੀ ਚ ਆਪਾਂ ਜਾ ਰਹੇ ਹਾਂ।
ਆ ਕਾਫੇ ਵਾਲਾ ਬਣਿਆ ਜੀ ਅੰਦਰ, ਕਾਫੀ ਵਗੈਰਾ ਪੀਓ ਇੱਥੇ ਬਹਿ ਕੇ। ਦਿਖਾਉਂਦਾ ਮੈਂ ਅੰਦਰੋਂ। ਆ ਡਿਊਟੀ ਫ੍ਰੀ ਆ ਜੀ ਅੰਦਰ, ਸ਼ਾਪਾਂ ਸਾਰੀਆਂ ਬਣੀਆਂ ਆ, ਸ਼ਾਪਿੰਗ ਵਗੈਰਾ ਕਰੋ। ਇੱਥੋਂ ਦਿਖਾ ਦੇਣੀ, ਬਾਹਰੋਂ ਹੀ ਠੀਕ ਆ, ਅੰਦਰ ਕੀ ਜਾਣਾ। ਓਏ ਕੀ ਲੈਣਾ ਹੈ? ਨਹੀਂ ਨਹੀਂ, ਇਸ ਨੇ ਪਹਿਲਾਂ ਨਹੀਂ ਖਾਧੀ ਹੈਗੀ। ਆਹ ਚੌਵੀ ਆਵਰ ਆ ਜੀ, ਆਹ ਜਿਹੜੀ ਅੰਦਰ ਖੁੱਲੀ ਆ, ਜਦੋਂ ਮਰਜੀ ਆਓ ਤੇ ਚੱਕੋ ਸਮਾਨ। ਆਹ ਅੰਦਰ ਇੱਥੇ ਆਹ ਖਾਸਾ ਹੈਗਾ ਆ ਕਾਊਂਟਰ ਦੇ, ਇੱਥੇ ਪੇ ਕਰੋ ਤੇ ਲੈ ਲਓ ਸਮਾਨ। ਆਹ ਰਿਸੈਪਸ਼ਨ ਏਰੀਆ ਆ। ਬਹੁਤ ਦੁਕਾਨਾਂ ਵਗੈਰਾ ਵਾਧੂ ਆ ਜੀ ਅੰਦਰ ਕੱਪੜਿਆਂ ਦੀਆਂ, ਜਿੰਨਾ ਮਰਜ਼ੀ ਕੱਪੜਾ ਖਰੀਦੋ। ਇਹ ਸਾਰਾ ਡਿਊਟੀ ਫਰੀ ਆ, ਸਸਤੇ ਆ ਇੱਥੇ ਅੰਦਰ।
ਆਹ ਪੱਬ ਵਗੈਰਾ, ਪੈਗ ਸ਼ੈਗ ਲਾਓ ਜਿੰਨੇ ਮਰਜੀ, ਬੀਰਾਂ ਸ਼ੇਰਾਂ ਜੋ ਮਰਜੀ ਖਿੱਚੋ। ਡੋਂਕੀ ਪੱਬ, ਡੋਂਕੀ ਯਾਨੀ ਕਿ ਪਤਾ ਹੀ ਆ ਤੁਹਾਨੂੰ ਫੇਰ ਕੀ ਆ। ਪੀਓ ਤੇ ਗਧੇ ਬਣੋ ਕਹਿੰਦੇ। ਆਹ ਦੇਖੋ ਕਲਰ ਸ਼ਾਪ, ਇਹਦਾ ਸ਼ਿਪ ਦਾ ਨਾਂ ਕਲਰ ਲਾਈਨ ਆ, ਉਹਦੇ ਨਾਂ ਤੇ ਹੀ ਆ ਕਲਰ। ਸਾਰੀਆਂ ਸ਼ਾਪਾਂ ਵਗੈਰਾ ਅੰਦਰ, ਗਿਫਟ ਵਗੈਰਾ ਜੇ ਲੈਣਾ ਤਾਂ ਉਹ ਵੀ ਚੱਕੋ ਇੱਥੋਂ। ਬੱਚਿਆਂ ਦੇ ਖਿਡੌਣੇ ਵਗੈਰਾ, ਹੋਰ ਜੋ ਵੀ ਸਮਾਨ ਚਾਹੀਦਾ। ਕੱਪੜੇ ਵੀ ਬਥੇ ਵਧੀਆ ਵਧੀਆ ਮਿਲ ਜਾਂਦੇ ਕਾਫੀ। ਨੌਰਵੇ ਦਾ ਝੰਡਾ ਲੱਗਾ ਆ। ਆਹ ਮਾਮਾ ਬੈਲਾ ਪੀਜ਼ਾ, ਇਹ ਵੀ ਰੈਸਟੋਰੈਂਟ ਬਹੁਤ ਵਧੀਆ ਹੈ ਜੀ, ਖਾਣਾ ਬਹੁਤ ਸਵਾਦ ਹੈ ਇਹਨਾਂ ਦਾ। ਇੱਧਰ ਬੱਚਿਆਂ ਦੇ ਖੇਲਣ ਲਈ ਬਣਿਆ ਕਿੱਡ ਕੋਰ ਕੋਰਨਰ। ਇੱਧਰੋਂ ਬਾਹਰਲੇ ਵਿਊ ਦੇਖਣਾ ਜੇ ਤੁਹਾਨੂੰ ਦਿਖਾਉਂਦਾ ਇੱਧਰੋਂ। ਇਹ ਉਹਨਾਂ ਨੇ ਬਣਾਏ ਆ ਥਾਂ ਥਾਂ ਤੇ ਨਾ, ਥੋੜ੍ਹੀ ਥੋੜ੍ਹੀ ਜਗ੍ਹਾ ਤੋਂ ਬਾਅਦ ਉਹਨਾਂ ਨੇ ਫਿਰ ਜਗ੍ਹਾ ਛੱਡੀ ਆ ਬਾਹਰ ਜਾ ਕੇ ਜੇ ਦੇਖਣਾ ਤਾਂ। ਦੇਖੋ ਪਾਣੀਓ ਪਾਣੀ ਹੋਇਆ ਪਿਆ ਬਾਹਰ। ਅੰਦਰ ਹੀ ਚੱਲਦੇ ਆ ਹੁਣ। ਆਹ ਪੌੜੀਆਂ ਵਗੈਰਾ ਵੀ ਹੈਗੀਆਂ, ਜੇ ਲਿਫਟ ਨਹੀਂ ਚੱਲਦੀਆਂ ਜਾਂ ਅੱਵਲ ਨਹੀਂ ਯੂਜ਼ ਕਰਨੀ ਫਿਰ ਪੌੜੀਆਂ ਲੈ ਲਓ। ਧੁੱਪ ਚੜ੍ਹੀ ਆ ਪੂਰੀ ਸ਼ਾਨਦਾਰ ਆ। ਇੱਧਰੋਂ ਲਿਫਟਾਂ ਵਗੈਰਾ ਇੱਥੋਂ ਜਾਂਦੀਆਂ ਜੀ ਸਾਰੀਆਂ, ਥਾਂ ਥਾਂ ਲੱਗੀਆਂ ਲਿਫਟਾਂ ਹੀ ਲਿਫਟਾਂ। ਇੱਥੇ ਇੱਕ ਵਿਊ ਆ ਬਹੁਤ ਸੋਹਣਾ ਆਉਣਾ ਹੁਣ ਸਾਹਮਣੇ, ਤੇ ਉਹ ਰੈਸਟੋਰੈਂਟ ਬਹੁਤ ਫੇਮਸ ਆ, ਲੋਕੀ ਆਉਂਦੇ ਆ ਇੱਥੇ ਫਿਰ ਖਾਣਾ ਖਾਂਦੇ ਆ। ਉਹ ਇਹ ਆ ਕਿ ਟੇਬਲ ਪਹਿਲਾਂ ਤੁਹਾਨੂੰ ਬੁੱਕ ਕਰਨਾ ਪੈਂਦਾ ਆ, ਉਹ ਦਿਖਾਉਂਦਾ ਤੁਹਾਨੂੰ ਹੁਣੇ। ਆਹ ਸੁਸ਼ੀ ਬਾਰ, ਯਾਨੀ ਕਿ ਚੀ ਚਾਈਨੀਜ਼ ਖਾਣਾ ਜਿਹੜਾ ਕੀੜੇ ਮਕੌੜੇ, ਉਹ ਇੱਥੋਂ ਮਿਲਦੇ ਆ। ਆ ਥੱਲੇ ਹੈਗੀ ਆ, ਇਹਦੇ ਥੱਲੇ ਦੁਕਾਨ ਆ ਛੇ ਨੰਬਰ 'ਤੇ, ਜਿਹਨੇ ਡਰਿੰਕ ਵਗੈਰਾ ਕਰਨੀ ਆ ਪੈਗ ਸ਼ੈਗ ਥੱਲਿਓਂ ਮਿਲ ਜਾਂਦਾ ਡਿਊਟੀ ਫਰੀ ਚੋਂ, ਤੇ ਹੋਰ ਵੀ ਸਨੈਕਸ ਵਗੈਰਾ, ਪਾਣੀ, ਕੋਕ ਵਗੈਰਾ ਸਭ ਕੁਛ ਥੱਲੇ ਆ। ਤੇ ਆ ਇੱਥੇ ਰੈਸਟੋਰੈਂਟ ਤੁਹਾਨੂੰ ਦਿਖਾਉਂਦਾ, ਇਹਦਾ ਵਿਊ ਚੈੱਕ ਕਰੋ, ਸ਼ਾਨਦਾਰ ਵਿਊ ਆ।
ਆਹ ਦੇਖੋ, ਤੇ ਡਾਈਨਿੰਗ ਆ। ਉਹ ਜਿੱਦਾਂ ਪਾਣੀ ਦੇ ਕੋਲ ਜਿਹੜੇ ਬਹਿੰਦੇ ਆ, ਉਹ ਫਿਰ ਬੁੱਕ ਕਰਾਉਣਾ ਪੈਂਦਾ ਟੇਬਲ ਤੁਹਾਨੂੰ ਪਹਿਲਾਂ। ਆਹ ਅੰਦਰਲਾ ਵਿਊ ਆ ਜੀ ਸਾਰਾ। ਆਹ ਹੈਗੀ ਪਰਫਿਊਮ ਦੀ ਦੁਕਾਨ, ਅੰਦਰ ਬਣੀ ਆ। ਆਹ ਪੁਲ ਆ ਜੀ, ਡੈਨਮਾਰਕ ਨੂੰ ਜਾਂਦਾ ਹੈ ਰੋਡ। ਇਹ ਸਮੁੰਦਰ ਦੇ ਉੱਪਰ ਬਣਿਆ ਹੈ ਪੁਲ। ਇਹ ਜੋੜਦਾ ਜੀ ਸਮੁੰਦਰ ਦੇ ਉੱਤੇ।
ਇਹ ਪੂਰੀ ਦੁਨੀਆ ਨੂੰ ਜੋੜਦਾ ਜਿਹੜਾ ਪੁਲ ਆ।
ਇਹ ਸਮੁੰਦਰ ਦੇ ਉੱਤੇ ਆ, ਦੇਖ ਲੈ ਕਿੰਨਾ ਘੈਂਟ ਬਣਾਇਆ, ਬੜਾ ਘੈਂਟ ਆ। ਹੁਣ ਤਾਂ ਠੀਕ ਆ ਨਾ ਮੌਸਮ ਬਾਹਰ ਆ ਗਈ, ਹਟ ਹਵਾ ਘਟ ਗਈ ਹੁਣ। ਪਹਿਲਾਂ ਤਾਂ ਬਹੁਤ ਖਰਾਬ ਹੋ ਗਿਆ ਸੀ ਮੌਸਮ।
ਇੱਥੋਂ ਗਰਮ ਹਵਾ ਆ ਰਹੀ ਹੈ।
ਆਹੋ, ਅੰਦਰੋਂ ਆਉਂਦੀ ਹੈ ਨਾ,
ਯਾਰ ਜੰਗਲ ਨਹੀਂ ਵਧੀਆ ਬਣਾਇਆ ਮੈਨੂੰ ਚੰਗਾ
ਡਰ ਲੱਗਦਾ ਨਾ।
ਹੈ। ਭਾਲ ਲਈ Nanu
ਪਹਾੜੀ ਤਾਂ ਹੈਗਾ ਨਾਲ ਹੀ ਆ, ਫੋਨ ਵੀ ਡਿੱਗ ਸਕਦਾ ਥੱਲੇ।
ਥੱਲੇ ਵੇਖੀ ਸਹੀ। ਗੈਪ ਚਾਹੀਦਾ ਯਾਰ ਥੱਲੇ, ਜਿਹੜਾ ਚੀਜ਼ ਡਿੱਗੇ ਉਹਦੇ ਵਿੱਚ ਡਿੱਪੇ ਉਦੋਂ। ਘਰੇ ਚੱਲੀਏ, ਕਿੱਥੇ ਆ ਗਏ ਕਾਲੇ ਪਾਣੀ ਵਿੱਚ।
ਕਿਆ ਬਾਤ ਆ ਨਾ ਮੇਗਾ, ਇਹ ਜਗ੍ਹਾ ਇਹਦੇ ਵਿੱਚ ਨਹੀਂ ਇੰਨੀ ਬਿਊਟੀ ਆ ਰਹੀ ਜਿੰਨੀ ਹੈ ਅਸਲੀ। ਇੱਧਰ ਬਣਾ ਦੇ ਟਿੰਮੀ ਟੁੰਮੀ ਪਾਪਾ
ਨਾ ਨਾ, ਇਹਨੂੰ ਅੰਦਰ ਲੈ ਜਾਓ।
ਮੈਂ ਵੀ ਪਾਪਾ।
ਓਏ, ਕਿੰਨਾ ਦੂਰ ਆ ਤਾਂ।
ਜੋਰੇ, ਓ ਜੋਰੇ, ਦੇਖ ਇੱਧਰ। ਜੋਰੇ ਦਾ ਜਨਮ ਦਿਨ ਆ ਜੀ ਕੱਲ, ਤੇ ਅੱਜ ਅਸੀਂ ਕਰ ਰਹੇ ਹਾਂ ਪਾਰਟੀ ਔਰ ਅੰਦਰ ਰੈਸਟੋਰੈਂਟ ਬੁੱਕ ਕੀਤਾ ਆ। ਤੇ ਆਹ ਦੇਖੋ ਲੋਕ, ਰਸ਼ ਬੜਾ, ਬਹੁਤ ਫੇਮਸ ਰੈਸਟੋਰੈਂਟ ਆ। ਤੇ ਹੁਣ ਅਸੀਂ ਜਾ ਰਹੇ ਹਾਂ ਅੰਦਰ। ਅੱਠ ਵਜੇ ਦਾ ਟਾਈਮ ਮਿਲਿਆ ਸਾਨੂੰ ਅੰਦਰ ਐਂਟਰੀ ਦਾ। ਅੱਗੇ ਆ ਉੱਧਰ। ਨੈਵਿਨ, ਜੋਰੇ, ਆਹੋ, ਸਾਰੇ ਇਨਵਾਈਟ ਕੀਤੇ ਅਸੀਂ ਗੋਰੇ, ਸਾਰੇ ਇਨਵਾਈਟ ਕੀਤੇ ਜੋਰੇ ਦੇ ਜਨਮ ਦਿਨ ਤੇ। ਬੁਕਿੰਗ ਕਿੱਥੇ ਆਪਣੀ? ਜੋਰੇ ਦਾ ਜਨਮ ਦਿਨ ਹੈ ਅੱਜ, ਟੂ you. ਇਹ ਆਪਣੇ ਆ, ਹੈਗੇ ਆ, ਆ ਜਾ। ਉਹ ਪਏ ਆ।
ਸਵੇਰੇ ਬਹਾਨੇ ਹੋ ਕੇ ਜਾਣਾ ਤੂੰ ਸੈਵੀ।
ਹਾਂ, ਤੂੰ ਜਾਣਾ ਮਾਰਨੇ ਅਗੇ ਹੈ? ਠੀਕ ਹੈ। ਆਹ ਖਾ ਕੇ ਇਹਨੂੰ ਰਹਿਣ ਦੇ, ਤੂੰ ਰਹਿਣ ਦੇ ਮੰਮੀ, ਚੱਲ ਖਾ ਲਾਂਗੇ।
Happy birthday. Happy birthday to you. Yeah! Happy